ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ। ਤਰਨਤਾਰਨ ਦੇ ਥਾਣਾ ਖੇਮਕਰਨ ਤੇ BSF ਨੇ ਇੱਕ ਸਾਂਝੇ ਆਪਰੇਸ਼ਨ ਦੌਰਾਨ ਸੈਕਟਰ ਖੇਮਕਰਨ ਦੇ ਇਲਾਕੇ ਵਿੱਚੋਂ ਇੱਕ ਪਾਕਿਸਤਾਨੀ ਡਰੋਨ ਫੜਿਆ। ਇਸ ਦੌਰਾਨ ਥਾਣਾ ਖੇਮਕਰਨ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਤਰਨਤਾਰਨ ਜ਼ਿਲ੍ਹੇ ਦੇ SSP Gurmeet Singh Chauhan ਅਤੇ BSF ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਇੰਸਪੈਕਟਰ ਕਵਲਜੀਤ ਰਾਏ ਗੁਪਤ ਸੂਚਨਾ ਮਿਲਣ ਤੇ ਜਦੋਂ ਹਿੰਦ ਪਾਕ ਦੇ BSF ਜਵਾਨਾਂ ਦੇ ਨਾਲ ਸਰਚ ਆਪਰੇਸ਼ਨ ਚਲਾਇਆ ਗਿਆ, ਇੱਕ ਕਿਸਾਨ ਦੇ ਖੇਤ ਦੇ ਵਿੱਚੋਂ ਪਾਕਿਸਤਾਨੀ ਡਰੋਨ ਬਰਾਮਦ ਹੋਇਆ, ਜਿਸ ਦਾ ਵਜ਼ਨ ਤਕਰੀਬਨ 5 ਕਿਲੋ ਦੱਸਿਆ ਜਾ ਰਿਹਾ ਹੈ।
ਕੱਲ ਕਰੀਬ 8 ਵਜੇ ਦੇ ਸ਼ਾਮ ਪਿੰਡ ਕਲਸ BOP Harbhajan ਦੇ ਨੇੜੇ ਇੱਕ ਮੂਵਮੈਂਟ ਡਰੋਨ ਦੀ ਆਵਾਜ਼ ਸੁਣਾਈ ਦਿੱਤੀ, ਜਿਸ ਤੇ 101 ਬਟਾਲੀਅਨ ਦੇ ਮੌਕੇ ਤੇ ਜਿਹੜੀ ਡਿਪਲੋਇਮੈਂਟ ਹੈਗੀ ਹੈ, ਉਹਨਾਂ ਨੇ ਇਹਨੂੰ ਰਿਐਕਟ ਕਰਦੇ ਹੋਏ ਫਾਇਰ ਕੀਤਾ ਤੇ ਇਹ ਜਿਹੜਾ ਹੈਗਾ ਡਰੋਨ ਰਾਤੀ ਗਿਰ ਗਿਆ। ਉਸੇ ਟਾਈਮ ਜਿਹੜੀ ਲੋਕਲ ਪੁਲਿਸ ਐਕਟੀਵੇਟ ਹੋਈ ਤਾਂ ਇਹ ਜੁਆਇੰਟ ਸਰਚ ਆਪਰੇਸ਼ਨ ਚਲਾਇਆ ਗਿਆ। ਅੱਜ ਸਵੇਰ during this joint search operation ਇੱਕ ਡਰੋਨ, ਜਿਹੜਾ ਕਿ ਕੁਆਡਕਾਪਟਰ ਹੈ, ਜਿਹਦੀ ਤਕਰੀਬਨ 3, 3.5 ਤੋਂ ਲੈ ਕੇ 5 ਕਿਲੋ weight ਚੁੱਕਣ ਦੀ ਸ਼ਮਤਾ ਰੱਖਦਾ ਹੈ, ਉਹ ਇੱਥੋਂ ਖੇਤ ਦੇ ਵਿੱਚੋਂ ਬਰਾਮਦ ਹੋਇਆ।
ਸਰ, ਇਹਦੇ ਨਾਲ ਕੋਈ ਬਰਾਮਦੀ ਹੋਈ ਜੀ?
ਫਿਲਹਾਲ ਹਾਲੇ ਤੱਕ ਨਹੀਂ ਹੋਈ ਹੈ, ਪਰ ਫਿਰ ਵੀ ਹਲੇ ਸਰਚ ਜਾਰੀ ਹੈ ਤੇ ਕਿਉਂਕਿ ਇਹ ਕਈ ਦਿਨਾਂ ਤੋਂ ਬਾਅਦ ਐਕਟੀਵਿਟੀ ਹੁਣ ਹੋਈ ਆ ਆਫਟਰ ਏ ਗੈਪ, ਸੋ ਇਹ ਹਾਲੇ ਦੇਖਦੇ ਹਾਂ ਕਿ ਵੀ ਇਹਦੇ ਦੇ ਵਿੱਚੋਂ ਕਿਤੇ ਕਿਤੇ ਇਸ ਏਰੀਆ ਦੇ ਵਿੱਚ ਕਿਤੇ ਹਾਲੇ ਪਈ ਹੋਵੇ।
ਸਰ, ਇਸ ਪਾਰਟਿਕੂਲਰ ਏਰੀਆ 'ਚ ਤੀਜੀ ਵਾਰ ਲਗਾਤਾਰ ਇੱਕ ਮਹੀਨੇ 'ਚ ਹੋ ਗਈ ਹੈ ਜੀ ਇਹ।
ਹਾਂਜੀ, ਪਰ ਨਾਲ ਇਹ ਵੀ ਤਾਂ ਦੇਖਣ ਵਾਲੀ ਗੱਲ ਹੈ ਨਾ ਕਿ ਤਿੰਨੇ ਵਾਰੀ ਇਹ ਗਿਰਾਏ ਜਾ ਚੁੱਕੇ ਹੈ, ਤਾਂ ਤਕਰੀਬਨ ਜੇ ਪਿਛਲੇ ਸਮੇਂ ਦੇ ਵਿੱਚ ਤਕਰੀਬਨ 6 ਤੋਂ ਵੱਧ ਜਿਹੜੇ ਡਰੋਨ ਇਸ ਏਰੀਆ ਦੇ ਵਿੱਚ ਗਿਰੇ ਨੇ ਤੇ ਇਹ ਜਿਹੜੀ ਹੈਗੀ ਹੈ BSF ਦੀ ਤੇ ਅਲਰਟਨੈਸ ਹੈ, ਜਿਹਦੇ ਕਰਕੇ ਹੀ ਅਸੀਂ ਇਹ ਜਿਹੜੀ ਹੈਗੀ ਹੈ ਡਰੋਨ ਆਉਣ ਜਾਣ ਦਾ ਸਿਲਸਿਲਾ ਜਿਹੜਾ ਹੈ ਨਾਕਾਮ ਕਰ ਰਹੇ ਹਾਂ।
ਇਹ ਸਰ ਡਿੱਗੇ ਟੁੱਟਾ ਜਾਂ ਤੋੜਿਆ ਗਿਆ ਜੀ?
ਨਹੀਂ ਜੀ, ਉਹ ਗਿਰ ਗਿਆ, ਗਿਰ ਕੇ ਵੀ ਟੁੱਟ ਗਿਆ, ਕੁਝ ਫਾਇਰ ਲੱਗਿਆ ਹੋਣਾ ਜੀ ਉਹਦੇ 'ਚ। ਉਹ ਹੁਣ ਇਹਦੀ ਫੋਰੈਂਸਿਕ ਵਾਸਤੇ ਭੇਜ ਰਹੇ ਹਾਂ ਤੇ ਜੋ ਵੀ ਇਹਦੀ ਫਰਦਰ ਐਨਾਲਿਸਿਸ ਹੋਊਗੀ, ਉਹਦੇ ਚੋਂ ਇਹਦਾ ਡੇਟਾ ਵਗੈਰਾ ਸਾਰਾ ਰਿਟਰੀਵ ਕਰਕੇ ਦੇਖਦੇ ਹਾਂ ਇਹਦਾ ਫਲਾਈਟ ਪਾਥ ਕੀ ਹੈ।
SMZ Punjab ਦੇ ਲਈ ਤਰਨਤਾਰਨ ਤੋਂ ਜਗਜੀਤ ਸਿੰਘ ਡੱਲ ਦੀ ਰਿਪੋਰਟ।